ਇੱਕ ਪਿੰਡ ਦੇ ਸ਼ਰਾਬਚ ਤੁੱਤ ਕਾਲੀਯੁਗੀ ਪਿਤਾ ਨੇ ਆਪਣੇ ਹੀ ਕਰੀਬ 3 ਸਾਲ ਦੀ ਮਾਸੂਮ ਬੱਚੀ ਦੇ ਨਾਲ ਕਥੇ ਲੋਭ ਚ ਜ਼ਬਰਜਨਾ ਕੀਤਾ ਜਿਸ ਦੇ ਬਾਅਦ ਮਾਸੂਮ ਬੱਚੀ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਚ ਲਿਆਂਦਾ ਗਿਆ ਜਿੱਥੇ ਡਾਕਟਰਾਂ ਵੱਲੋਂ ਉਸ ਬੱਚੀ ਦਾ ਇਲਾਜ ਵੀ ਕੀਤਾ ਜਾ ਰਿਹਾ ਹੈ ਸੂchna ਮਿਲੰਦੇ ਬਾਅਦ ਫਿਰੋਜ਼ਪੁਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਪੀੜਤ ਬੱਚੀ ਦੇ ਪਰਿਵਾਰਕ ਮੈਂਬਰ ਦੋਸ਼ੀ ਪਿਤਾ ਸਖਤ ਸਜ਼ਾ ਦੇਣ ਦੀ ਮੰਗ ਕਰ ਰਹੇ ਨੇ ਪੁਲਿਸ ਦੀ ਮਹਿਲਾ ਜਾਂਚ ਅਧਿਕਾਰੀ ਅਮਨਦੀਪ ਕੋਰਨੇ ਦੱਸਿਆ ਕਿ ਪੇੜਤ ਬੱਚੇ ਦੇ ਮਾਂ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਪੁਲਿਸ ਵੱਲੋਂ ਬੱਚੀ ਦੇ ਪਿਤਾ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਨਿਹਵੀਰ ਕੇ ਦੇ ਵਿੱਚ ਕੀ ਹੋਇਆ? ਸਰ ਸਾਡੇ ਵੱਡੇ ਵੀਰ ਨੇ ਆਦੀ ਆਪਣੀ ਕੁੜੀਆਂ ਨਾਲ ਹੀ ਬੜੀ ਘਨੌਣੀ ਹਰਕਤ ਕੀਤੀ ਆ। ਔਰ ਅੱਸੀ ਹੁਣ ਬੱਚੇ ਨੂੰ ਇੱਥੇ ਲੈ ਕੇ ਆਏ ਬੱਚੇ ਦੀ ਬਹੁਤ ਹਾਲਤ ਗਵੀਰ ਆ। ਬਹੁਤ ਅਮਰਜਸੀ ਦੇ ਵਿੱਚ ਖੜਿਆ ਸੀ ਸਿਵਲ ਚ ਲੈ ਕੇ ਆਏ ਬੱਚੇ ਦੇ ਡੈਡੀ ਹੋਣੀ ਉਹਨਾਂ ਇੰਨੇ ਸਾਲ ਦੀ ਕੁੜੀ ਆ ਵਾ ਉਹਨੇ ਤਾਂ ਬਹੁਤ ਗਲਤ ਕੰਮ ਕਰਿਆ ਵਾ ਔਰ ਦੂਸਰਾ दारू ਦੇ ਨਸ਼ੇ 'ਚ ਬਹੁਤ ਰਿੰਦਾ ਵਾ दारू ਪੀ ਕੇ ਇਹੋ ਜਿਹੀ ਕਨਾਣੀ ਹੜਕ ਕੀਤੀ ਐ ਨਾ ਤੁਸੀਂ ਵੀ ਕੋਈ ਪੁਲਿਸ ਰਿਪੋਰਟ ਕੀਤੀ ਹਾਂਜੀ ਹਾਂਜੀ ਸਰ ਅਸੀਂ ਪੁਲਿਸ ਰਿਪੋਰਟ ਕਰਤੀ ਆ ਤੇ ਪੁਲਿਸ ਲੈ ਗਈ ਇੱਕ ਵਾਰੀ ਫੜਕੇ ਉਹਨਾਂ ਨੂੰ ਹਾਂਜੀ ਬਾਕੀ ਕਾਨੂੰਨੀ ਕਾਰਵਾਈ ਜੋ ਵੀ ਇਹਦੀ ਸਜ਼ਾ ਬਣਦੀ ਐ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇੱਕ ਮਾਈਨਰ ਬੱਚੀ ਦਾ ਜਿਹੜਾ ਆਇਆ ਹੈ ਕਿ ਰੇਫ ਹੋਇਆ ਉਹਦੇ ਫਾਦਰ ਨੇ ਕੀਤਾ ਉਸ ਵਕਤ ਤੁਸੀਂ ਕਹੋ ਦੇਖੋ ਸਾਡੇ ਕੋਲ 3 ਸਾਲ ਦੀ ਬੱਚੀ ਆਈ ਹੈ ਉਹਦੇ ਨਾਲ ਦੀ ਮਦਰ ਤੇ ਦਾਦੀ ਜੀ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹਨਾਂ ਦੇ ਉਹਦੇ ਫਾਦਰ ਨੇ ਬਣਾatkar ਕੀਤਾ ਬਾਕੀ ਜੋ ਹੈ ਅਸੀਂ ਜਾਂਚ ਕਰ ਰਹੇ ਹਾਂ ਕਿੰਨੀ ਏਜ ਹੋएगी ਮੈਡਮ ਕਿੰਨੀ ਏਜ ਹੈ ਸੱਚੀ ये तीन साल की लड़की थी और इसके फादर की तरफ से इसका रेप कमिट किया गया है इसका पर्चा दर्ज कर दिया गया है कल को रात को और इसके आगे की कार्रवाई जो है कर रहे हैं हम मैम ये जो रेप हुआ है किसने किया किसके साथ किया है कौन है ये ये फादर है लड़की का और इसने रेप कमिट किया है अपने लड़की जो है घर में इसके साथ अकेली थी इसकी जो मदर थी वो घर पे नहीं थी और नशा किया हुआ और इसने नशा किया हुआ था नशे के उसमें इसने सारा ये किया है रेप किया है तो इल्जाम हाँ इल्जाम दिया तो मामला दर्ज कर लिया मैम हाँ जी एफ दर्ज की गई है और इसकी कार्रवाई चल रही है आगे